ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਵੀਰੇ ਕੋਲੇ, ਦੋਵੇਂ ਤਾਜ਼ੀਆਂ ਸੂਈਆਂ ਨੇ ਵੀਰਿਓ, ਦੋਵੇਂ ਚੰਗੇ ਰਿਕਾਰਡ ਵਾਲੀਆਂ ਨੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਆ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂ ਵੀਰੇ, ਨਾਮ ਦੱਸਿਓ ਆਪਣਾ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ,
ਫੋਨ ਨੰਬਰ 8437422925।
ਠੀਕ ਆ ਜੀ। ਤਾਂ ਵੀਰੇ ਝੋਟੀਆਂ ਸੂਈਆਂ ਆ ਗਿਆ
ਹਾਂਜੀ, ਝੋਟੀਆਂ ਸੂਈਆਂ ਸਾਈਆਂ ਵੀਰ ਜੀ, ਤੋਹਫੇ ਕੱਲ ਵਾਲੇ, ਕੱਲ ਨੂੰ। ਕੱਲ ਵੀ ਨਿੱਕੇ ਨਿੱਕੇ ਮੁੱਲ ਪਏ ਵੀਰ ਜੀ, ਇੰਨਾ ਫੋਨ ਮਾਰੇ ਦੀ ਕਿਰਪਾ ਨਾਲ ਆਇਆ ਨਾ ਬਹੁਤ।
ਕੱਲ੍ਹ ਵਾਂਗੂ ਹਨਾ, ਜਲਦੀ ਵੇਖ ਗਿਆ
ਹਾਂਜੀ, ਭੈਣ ਭਰਾ ਪਿਆਰ ਬਖਸ਼ਣ ਡੇ ਆ।
ਤਾਂ
ਪਹਿਲੇ ਪਹਿਲੇ ਫੋਨ ਤੇ ਵਿਕੀਆਂ ਕੱਲ ਵੀ ਤੇ ਅੱਜ ਵੀ ਪਹਿਲੇ ਪਹਿਲੇ ਫੋਨ ਤੇ ਹੀ ਜਾਣੀਆਂ ਜਾਣੀਆਂ।
ਜਾਣੀਆਂ। ਬਿਲਕੁਲ ਰੇਟ ਜਾਇਜ਼ ਆ।
ਹਾਂਜੀ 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 ਵੀਰ ਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਹੁੰਦਾ। ਇਹਦਾ ਕੱਲ ਵੀਰੇ ਅਪਲੋਡ ਕੀਤੀ ਵੀਡੀਓ, ਝੋਟੀਆਂ ਸਾਰੀਆਂ ਵੇਖੀਆਂ ਹਨਾ।
ਹਾਂ ਹਾਂਜੀ ਹਾਂਜੀ ਵੀਰ ਜੀ, ਮਿੰਟੋ ਮਿੰਟ ਹੀ।
ਤਾਂ ਇੱਕ ਵੇਖਦਾ ਰੇਟ, ਇੱਕ ਵੇਖਦੀ ਸੱਚਾਈ ਤੇ ਇੱਕ ਸਾਫ ਸੁਥਰਾ ਜਿਹੜਾ ਕੰਮ ਚੱਲੀ ਜਾਂਦਾ ਹਨਾ ਵੀਰੇ।
ਹਾਂਜੀ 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 ਵੀਰ ਜੀ, ਹਾਂਜੀ
ਤਾਂ ਇਹ ਕਰਕੇ ਵੀਰ ਦਾ ਰੇਟ ਜਾਇਜ਼ ਹੁੰਦਾ ਵੀਰੇ, ਉਹ ਤਾਂ ਜਲਦੀ ਪਸ਼ੂ ਵਿਕਦਾ।
ਹਾਂਜੀ ਹਾਂਜੀ।
ਤਾਂ ਅੱਜ ਵੀ ਝੋਟੀਆਂ ਦੇ ਰੇਟ ਜਾਇਜ਼ ਆ ਜੀ,
ਝੋਟੀਆਂ ਦੇ ਵੀਰ ਜੀ ਜਾਇਜ਼ ਆ, ਪਲੂਣ ਕੱਟੀ ਆ, ਚੌਗੀ ਛਿੱਗੀ ਛਿੱਗੀ ਆ।
ਛਿੱਗੀ ਆ ਜੀ।
ਹਾਂਜੀ, ਕੰਨਾਂ ਵਾਲੇ ਕੰਨੀਆਂ ਖਲੋਤੀਆਂ ਦੰਦਾਂ ਵਾਲੀਆਂ। ਤੇ ਇੱਕ ਆ ਵੀ ਜੀ ਦੂਜਾ ਸੂਆ ਪਿਓਰ ਝੋਟੀ ਆ, ਮਗਰ ਕੱਟੀ ਆ।
ਠੀਕ ਆ ਜੀ,
ਕੋ ਆਹ ਹਫਤੇ ਦੀ ਲਾਲੇ, ਕੋ 10 ਦਿਨਾਂ ਦੀ ਲਾਲੇ, ਕੋ 15 ਦਿਨਾਂ ਦੀ ਲਾਲੇ।
ਉਮਰ ਕੱਟੀ ਆ ਗਈ। ਬਿਲਕੁਲ ਚੰਗੇ ਸੀਮਨ ਦਾ ਬੱਚਾ ਹਨਾ, ਕਿਆ ਬਾਤ ਹੈ, ਐ ਮਾਨ ਕੀ ਅੱਖ ਵਾਲੀ ਆ।
ਆਪਣੀ ਸਮਝਾ ਚੰਗੇ ਸੀਮਨ ਦੀ ਕੱਟੀ ਵੀਰ ਜੀ, ਮਗਰ ਨੀਲੀ ਚ ਕੱਟੀ ਆ ਗਈ ਹੈ, ਵੇਖੋ ਵੀਰ ਜੀ। ਹਾਂਜੀ ਹਾਂਜੀ, ਮਣਕੀ ਆ ਕੱਟੀ ਦੀ ਵੀ ਮਗਰ ਕੱਟੀ ਬਹੁਤ ਚੰਗੇ ਸੀਮਨ ਦੀ।
ਤਾਂ ਵੀਰੇ ਕਿੰਨਾ ਦੁੱਧ ਝੋਟੀ ਥੱਲੇ?
ਇਹ ਥੱਲੇ ਉਹਦੇ ਵਿੱਚ ਜੀ 9 ਕਿਲੋ ਹੋਊਗਾ, ਪਰ ਆਪਾਂ 9 ਨਹੀਂ, ਆਪਾਂ 8 8.5 ਦੀ ਗਰੰਟੀ ਦੇਣੀ ਆ।
ਅੱਛਾ ਜੀ,
ਜੋ ਕਿ ਵੀਰ ਜੀ ਹੋਊਗਾ ਆਪਾਂ ਉਹ ਦੱਸਾਂਗੇ ਨਾ, ਤੇ ਲੰਮਾ ਟਾਈਮ ਕੰਮ ਚੱਲੂਗਾ।
8.5 ਦੀ ਗਰੰਟੀ ਹੋ ਹਨਾ। ਬਿਲਕੁਲ ਬਿਲਕੁਲ, ਜੋ ਦੱਸਾਂ ਬਿਲਕੁਲ ਵੀਰੇ, ਬਿਲਕੁਲ
ਹੁਣ ਕਹਿਣ ਨੂੰ ਆਪਾਂ ਵੀ ਜਿੰਨਾ ਚੱਡਾ ਇੱਥੇ 10,000 ਕਹੀ ਜਾਈਏ, ਤੇ ਵੀਰ ਜੀ ਜਦੋਂ ਇਹ ਭੈਣ ਭਰਾ ਨੇ ਚੋਣੀ ਜਾ ਕੇ, ਹਾਂਜੀ, ਫਿਰ ਤੇ ਗਾਲਾਂ ਹੀ ਕੱਢਣੀਆਂ।
ਬਿਲਕੁਲ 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 ਸੱਚਾਈ ਜੋ ਹਨਾ।
ਹਾਂਜੀ ਹਾਂਜੀ ਹਾਂਜੀ।
ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ ਵੀਰੇ ਕੋਲੇ, ਤਾਂ ਤਾਜੀ ਸੂਈ ਆ, ਮਗਰ ਕੱਟੀ ਆ ਗਈ ਆ, ਥਣ ਬੜਾ ਪਿਆਰਾ ਲੱਗਿਆ। ਤਾਂ ਚੈੱਕ ਕਰ ਲਓ ਵੀਰੇ ਤੋਰਾ,
ਥਣ ਥੂਣ ਵੀਰ ਜੀ, ਲਿਬਾਸ ਲਬੂਸ ਬਹੁਤ ਮਣਕੀ ਆਖਾ ਵੀਰ ਜੀ ਇਹਦੀ ਵੀ।
ਬਹੁਤ ਚੰਗੀ ਝੋਟੀ ਆ, ਸਿੰਘ ਸੁੰਗ ਚੰਗਾ ਲੱਗਿਆ।
ਹਾਂਜੀ, ਸਿੰਘ ਵੇਖੋ, ਸਿੰਘ ਦੀ ਕੁਆਲਿਟੀ ਬਹੁਤ ਟਾਪ ਦੀ ਆ।
ਬਿਲਕੁਲ
ਜਿਹਨੂੰ ਕਹਿੰਦੇ ਰੁਪਈਆ ਨਹੀਂ ਲੰਘਦਾ, ਉਹ ਗਾਓ ਆ।
ਬਿਲਕੁਲ। ਤਾਂ ਵੇਖੋ ਵੀਰੇ, ਲੇਵਾ ਲੂਵੇ ਦੀਆਂ ਸਫਾਈਆਂ, ਬਹੁਤ ਚੰਗੀ ਝੋਟੀ ਆ,
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ, ਬਹੁਤ ਸਫਾਈ ਜ਼ਿਆਦਾ ਵੀਰ ਜੀ ਝੋਟੀ ਦੀ, ਕੱਦ ਕਾਠ ਬਹੁਤ ਸ਼ਾਨਦਾਰ ਆ। ਪੁੱਠਾ ਪੁੱਠਾ ਵੇਖੋ, ਖੁੱਡਾ ਖੱਡਾ ਵਿਖਾਓ।
ਪੁੱਠਾ ਬਹੁਤ ਆ ਹਨਾ,
ਹਾਂਜੀ ਹਾਂਜੀ, ਖੁੱਡਾ ਖੱਡਾ ਬਹੁਤ ਸ਼ਾਨਦਾਰ ਲੱਗਾ। ਸਿੰਘ ਦੀ ਕੁਆਲਿਟੀ ਵਿਖਾ ਲਓ, ਰੁਪਈਆ ਨਹੀਂ ਲੰਘਦਾ ਜਿਹਨੂੰ ਕਹਿ ਦਿੰਦੇ।
ਚੰਗੀ ਝੋਟੀ ਆ। ਚਵਾ ਇੱਕ ਨੰਬਰ ਜੀ।
ਨਿੱਕਾ ਸਿੰਘ, ਹਾਂਜੀ, ਚਵਾਲ ਵੀ ਜੀ ਬਹੁਤਾ ਡਾਡਾ ਤੇ ਧਾਰ ਤੇ ਬਹੁਤੀ ਪੋਲੀ ਆ।
ਅੱਛਾ ਜੀ, ਜਾਣ ਦਿਓ ਜੀ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ। ਬਾਕੀ ਜੋ ਦੱਸਦਾ ਵੀਰ ਨਿਕਲਦਾ ਵੀਰੇ ਉਹੀ ਆ, ਬੇਚਿੰਤ ਤੇ ਬੇਫਿਕਰ ਹੋ ਕੇ ਤੁਸੀਂ ਦੂਰੋਂ ਵੀ ਆਓਗੇ, ਚੱਲ ਕੇ ਛੱਡ ਕੇ ਨਹੀਂ ਜਾਓਗੇ ਪਸ਼ੂ, ਕਿਉਂਕਿ ਇੱਕ ਤਾਂ ਰੇਟ ਜਾਇਜ਼ ਆ ਵੀਰ ਦਾ, ਤਾਂ ਹੀ ਪਸ਼ੂ ਜਲਦੀ ਵਿਕਦਾ ਵੀਰਿਓ।
ਹਾਂਜੀ ਹਾਂਜੀ
ਤਾਂ ਪਸ਼ੂ ਵੀ ਜਾਇਜ਼ ਹੁੰਦਾ, ਚੰਗੀਆਂ ਝੋਟੀਆਂ ਜਿਹੜੀਆਂ ਬਿਲਕੁਲ ਜਾਇਜ਼ ਰੇਟ ਤੇ ਵੀਰੇ।
ਹਾਂਜੀ ਹਾਂਜੀ। ਲਬਾਸ ਲਬੂਸ ਗਾਲ ਦੋ ਵੀਰ ਜੀ, ਹਜੇ 12 ਦਾ ਟਾਈਮ ਹੋਣ ਡਿਆ ਵਾ ਤੇ ਵੀਰ ਜੀ 7 ਵਜੇ ਚੋ ਕੇ ਲਿਆਂਦੀਆਂ ਵਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਅਜੇ ਬਾਨੀਆਂ ਬੁਨੀਆਂ ਚੱਡਿਆ ਵੀਰ ਜੀ, 12 ਕੁ ਵਜੇ ਦਾ ਟਾਈਮ ਆ।
ਆਹੋ, ਇਹ ਤਾਂ 12 ਦਾ ਟਾਈਮ ਆ। ਹਾਂ ਬਿਲਕੁਲ ਵੀਰੇ, ਮੁੱਲ
ਤੇ ਆਪਾਂ ਬੋਲ ਵੀਰ ਜੀ, ਤੁਹਾਨੂੰ ਪਤਾ ਹੀ ਆਪਾਂ ਨਿੱਕੇ ਨਿੱਕੇ ਪਾਉਣੇ ਆ, ਲੰਮਾ ਟਾਈਮ ਆਪਾਂ ਕੰਮ ਕਰਨਾ ਵਾ, ਵੀ ਆਪਾਂ ਤਾਂ ਅੱਜ ਹੀ ਲਿਆਂਦੀਆਂ ਵਾ ਵੀਰ ਜੀ, ਹਜ਼ਾਰ ਹਜ਼ਾਰ 15 1500 ਵੱਧ ਕੇ ਆਪਾਂ ਦੋਵੇਂ ਦੇ ਦੇਣੀਆਂ।
ਜਾਇਜ਼ ਜੀ। ਹਾਂਜੀ, ਜਾਣ ਦਿਓ ਉੜਦੀਆਂ ਵਾਲੇ ਰੇਟ ਹਨਾ।
ਹਾਂਜੀ ਹਾਂਜੀ, ਓੜਦੀਆਂ ਵਾਲੇ ਮੁੱਲ ਵੀਰ ਜੀ 80 ਨਹੀਂ ਆ, 78 ਨਹੀਂ ਆ, ਦੇਣੀ 75,000 ਦੀ ਆ ਵੀਰ ਜੀ।
ਹਾਂ ਵੀਰੇ,
75,000 ਵਾਲਾ ਭੈਣ ਭਰਾ ਫੋਨ ਲਾਵੇ, ਫਿਰ ਵੀ ਥੋੜਾ ਬਹੁਤਾ ਮਾਨਤਾਨ ਕਰਦਾ ਕੋਈ ਫੋਨ ਲਾਵੇ।
ਕਿਆ 75 ਦੀ ਫੋਨ ਲਾ ਲਿਆ ਨਾ। ਤਾਂ ਵੇਖੋ ਵੀਰੇ, 75 ਦੀ ਹੋ ਜੂ ਚੰਗੀ ਝੋਟੀ ਜੋ ਐ ਚਗਾਠੇ ਚਗੂਠੇ ਵਾਲੀ ਆ, ਥਣ ਬੜਾ ਪਿਆਰਾ, ਮਗਰ ਕੱਟੀ, 75 ਦੀ, ਸਿੰਗ ਚੰਗਾ ਲੱਗਿਆ।
ਹਾਂਜੀ, ਫੋਨ ਲਾਵੇ। ਹਾਂਜੀ, ਚੰਗੀ ਬਹੁਤ ਸਪੈਸ਼ਲ ਵੀਰ ਜੀ, ਚਵਾ ਥਾਣ ਬਹੁਤ ਸ਼ਾਨਦਾਰ ਆ, ਮਗਰ ਕੱਟੀ ਆ। ਹਾਂਜੀ, ਗਾੜ ਵੀ ਚੰਗੀ ਆ ਵੀਰ ਜੀ ਝੋਟੀ ਦੀ। ਹਾਂਜੀ ਹਾਂਜੀ, ਸਿੰਗ ਸੰਗ ਬਹੁਤ ਸ਼ਾਨਦਾਰ ਲੱਗਾ, ਚੱਡਾ ਚੱਡਾ ਦਿਖਾਓ ਫਿਰ, ਸਫਾਈਆਂ ਬੜੀਆਂ ਝੋਟੀ ਦੀਆਂ। ਥੱਲੇ ਸਿੰਗ ਸੰਗ ਬਹੁਤ ਕੁਆਲਿਟੀ ਵਾਲਾ ਵੇਖੋ।
ਵੇਖੋ ਵੀਰੇ, ਕਿਆ ਬਾਤ ਹੈ ਜੀ,
ਹਾਂਜੀ ਹਾਂਜੀ ਵੀਰ ਜੀ, 12 ਦਾ ਟਾਈਮ ਕੋਸਾ ਨਾ ਵੀਰ ਅੰਦਾਜ਼ਾ ਲਾ ਲੇ। ਹਾਂਜੀ ਹਾਂਜੀ ਹਾਂਜੀ, ਮਗਰ ਕੱਟੀ 75,000।
ਬਿਲਕੁਲ ਸੋਹਣੀ ਝੋਟੀ ਆ, ਮਗਰ ਕੱਟੀ ਆ, 75,000 ਦੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਝੋਟੀ।
ਦੂਜੇ ਨੰਬਰ ਤੇ ਆ ਵੀਰ ਜੀ ਕੱਟਾ ਜੇ ਮਗਰ ਲੋਹਾ ਵਾ, ਇਹ ਵੀ ਹਫਤੇ ਦਾ ਲਾ ਲੇ, ਕੋਈ 10 ਦਿਨਾਂ ਦਾ ਲਾ ਲੇ ਵੀਰ ਜੀ।
ਆ ਲੋਹਾ ਕੱਟਾ ਆ ਗਿਆ,
ਇਹ ਕੱਟਾ ਹੀ ਲੋਹਾ ਵਾ, ਕੋਈ ਸਮਝਣਾ ਵੀ ਰੰਗ ਬਦਲਿਆ ਜਵਾਕ ਨੇ, ਹੈ ਹੀ ਲੋਹਾ ਕੱਟਾ।
ਆ ਹਾਂ ਲੋਹਾ, ਬੱਚਾ ਲੋਹਾ ਪਾਇਆ ਇਹਨੇ ਹਨਾ।
ਇੱਥੇ ਆਊਗਾ ਤੇ ਲੋਹਾ ਕੱਟਾ ਦਿੱਤਾ। ਹਾਂਜੀ ਝੋਟੀ ਨੇ। ਹਾਂਜੀ, ਬੱਚਾ ਲੋਹਾ ਪਾਇਆ ਚੰਗੇ ਸੀਮਨ ਦਾ ਵਾ।
ਬਿਲਕੁਲ।
ਆਹ ਵੇਖੋ ਖੁਰਖਰ ਵੀ ਐ ਲੋਹਾ ਪੱਟਾ।
ਤਾਂ ਝੋਟੀ ਪਹਿਲਾ ਸੂਆ ਵੀਰੇ,
ਹਾਂਜੀ, ਪਲੂਣ ਝੋਟੀ ਵੀਰ ਜੀ, ਖੀਰੀਆ ਦੰਦੀਆਂ ਕਾਗਾ ਵੀਰ ਜੀ ਬਰਾਬਰ ਨਹੀਂ ਕੀਤੀਆਂ ਸਾਡਾ ਵਾਲੀਆਂ।
ਦੰਦੀਆਂ ਨਹੀਂ ਬਰਾਬਰ ਕੀਤੀਆਂ, ਛਿੱਗੀ ਹੁੰਦੀ ਆ।
ਹਾਂਜੀ ਹਾਂਜੀ, ਚੌ ਛਿੱਗੀ ਆ ਵੀਰ ਜੀ। ਹਾਂਜੀ, ਕੱਦ ਕੱਦ ਵਿਖਾਓ ਝੋਟੀ ਦੀ, ਬੇਲ ਬਾਲ ਵਿਖਾਓ, ਬਹੁਤ ਸਪੈਸ਼ਲ ਝੋਟੀ ਹੈ ਵੀਰ ਜੀ।
ਖੋਲੋ ਖੋਲੋ ਵੀਰ ਜੀ, ਵੇਖੋ ਵੀਰੇ ਸਫਾਈਆਂ, ਕਿਆ ਬਾਤ ਹੈ ਜੀ, ਐ ਥੱਬੇ ਥੁੱਬੇ ਲਾਏ ਆ।
ਸਫਾਈਆਂ ਦਿਖਾ ਲਓ ਝੋਟੀ ਦੀਆਂ। ਪਹਿਲਾਂ ਕੱਟੀ ਨੇ ਇਹੋ ਜਿਹੀਆਂ ਚੀਜ਼ਾਂ ਨਹੀਂ ਵੀਰ ਜੀ ਲੱਭਦੀਆਂ, ਵੇਖੋ। ਹਾਂਜੀ ਹਾਂਜੀ, ਥਾਪੀਆਂ ਦੇਈ ਜਾਓ ਚੱਡਿਆਂ ਤੇ ਭਲਾ।
ਬਿਲਕੁਲ। ਤੇ ਵੀਰੇ ਸ਼ਾਮ ਤਾਈਂ ਕਾਫੀ ਤਿਆਰ ਹੋ ਜਾਂਦੀ ਹੋਰ।
ਕਾਫੀ ਕਾਫੀ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਪਲੂਣ ਕੱਟੀ, ਨਿੱਕਾ ਸਿੰਘ ਐ ਰਿੰਗ ਸਿੰਘ ਲੱਗਾ ਜਿਹਨੂੰ ਕਹਿ ਦਿੰਦੇ, ਨਿੱਕਾ ਨਿੱਕਾ ਸਿੰਘ ਵੀਰ ਜੀ, ਰੁਪਈਆ ਨਹੀਂ ਲੰਘਦਾ ਤੇ।
ਖੋਲੋ ਜੀ, ਵੇਖੋ ਵੀਰੇ ਚੰਗੀ ਝੋਟੀ ਆ, ਤਾਜੀ ਸੂਈ ਆ, ਬਿਲਕੁਲ ਸੋਹਣੀ ਹੈ ਝੋਟੀ ਵੀਰੇ। ਮੇਨ ਗੱਲ ਹੁੰਦੀ ਆ ਵੀਰੇ ਪਸ਼ੂ ਦਾ ਵੀਰ ਦਾ ਰੇਟ ਜਾਇਜ਼ ਹੁੰਦਾ ਜੋ, ਤੇ ਪਸ਼ੂ ਵੀ ਨਵੇਂ ਹੁੰਦੇ ਆ, ਤਾਂ ਝੋਟੀਆਂ ਨੋਰਮਲ ਰੇਟ ਤੇ 75-75 ਹਜ਼ਾਰ ਦੀਆਂ ਝੋਟੀਆਂ ਵੀਰੇ ਸੂਆ ਚੋਗੇ ਵੀ ਹਨਾ ਚੰਗੀਆਂ ਰਕਮ ਦੀਆਂ ਵਿਕ ਜਾਂਦੀਆਂ।
ਹਾਂ ਹਾਂਜੀ ਹਾਂਜੀ ਹਾਂਜੀ, ਇਹਨੇ ਦੀਆਂ ਵੀਰ ਜੀ ਫੇਰ ਵੇਚ ਜਾਂਦੀਆਂ, ਇਹਨੇ ਦੀਆਂ ਫੇਰ ਵੇਚ ਜਾਂਦੀਆਂ।
ਬਿਲਕੁਲ। ਤੇ ਵੇਖੋ ਵੀਰੇ ਨੋਰਮਲ ਰੇਟ ਆ, ਤਾਂ ਪਸ਼ੂ ਜਲਦੀ ਵਿਕਦਾ।
ਨਿੱਕਾ ਸਿੰਘ ਲੱਗਾ ਵੇਖੋ, ਸਾਰੀ ਜੈਡ ਬਲੈਕ ਝੋਟੀ ਹੈ ਵੀਰ ਜੀ।
ਸਫਾਈਆਂ ਨੇ ਲੇਵੇ ਦੀਆਂ, ਬਿਲਕੁਲ
ਵੇਖੋ ਐ ਕੋਈ ਚੱਕਰ ਹੀ ਨਹੀਂ, ਵੇਖੋ ਭਲਾ ਜੱਫੀਆਂ ਪਾਉਂਦੇ ਰਹੋ ਕੱਟੀਆਂ ਨੂੰ, ਐਡੀਆਂ ਸੀਲ ਸਾਊ ਆ।
ਬਹੁਤ ਚੰਗੀ ਝੋਟੀ ਆ ਵੀਰੇ। ਬਿਲਕੁਲ ਸੀਲ ਬਹੁਤ
ਇੱਧਰ ਦੇਖੋ ਐ ਕਿਤੇ ਇਹ ਮਹਾਰਾਜ ਦੀ ਕਿਰਪਾ ਵਾ ਤੇ।
ਠੰਡੀਆਂ ਸੀਲ ਹਨਾ ਪਸ਼ੂ,
ਹਾਂਜੀ, ਬਾਕੀ ਜੱਤ ਵਾਲੀ ਝੋਟੀ ਆ, ਇੱਧਰ ਦੀ ਝੋਟੀ ਹੈ ਵੀਰ ਜੀ, ਵੇਖੋ ਜੱਤ ਕਿੰਨੀ ਪਿੰਡੇ ਤੇ।
ਚੰਗੀ ਝੋਟੀ ਆ। ਬਿਲਕੁਲ ਬਹੁਤ ਸੋਹਣੀ ਝੋਟੀ ਆ।
ਹਾਂਜੀ, ਉਹੋ ਜਿਹੀ ਝੋਟੀ ਨਹੀਂ ਆ ਵੀਰ ਜੀ।
ਤੋਰ ਦਿਓ ਜੀ,
ਬਾਕੀ ਥਣ ਥੁਣ ਦੀ ਬਹੁਤ ਕੁਆਲਿਟੀ ਆ।
ਤੋਰੋ ਵੀਰੇ,
ਹਾਂਜੀ, ਵਿਖਾਓ, ਵੇਖੋ ਸਫਾਈਆਂ ਵਿਖਾਓ ਝੋਟੀ ਦੀਆਂ।
ਸਫਾਈਆਂ ਨੇ ਵੀਰੇ, ਤੋਰ ਦਿਓ।
ਹਾਂਜੀ ਹਾਂਜੀ, ਥਣ ਥੁਣ ਦਾ ਬਹੁਤ ਵਧੀਆ ਵੀਰ ਜੀ। ਚਵਾ ਇੱਧਰ ਦੇਖੋ ਭਲਾ, ਇੱਥੇ ਥੱਲੇ ਬੈਠੇ ਰਹੋ।
ਕਿਆ ਬਾਤ ਹੈ, ਸੀਲ ਬਹੁਤ ਆ ਹਨਾ,
ਹਾਂਜੀ ਹਾਂਜੀ, ਚਵਾ ਤੇ ਬਹੁਤਾ ਸੀਲ ਸਲਾਗਾ, ਨਾੜਾਂ ਦਿਖਾ ਲਓ ਚੱਡੇ ਤੇ ਕਿਹੜੀਆਂ ਕਿਹੜੀਆਂ। ਹਾਂਜੀ ਵੀਰ ਜੀ, ਥਣ ਬਹੁਤ ਜ਼ਿਆਦਾ ਪਸਮ ਕੇ ਕੱਢਦੀ ਝੋਟੀ।
ਚੰਗੀ ਝੋਟੀ ਆ ਵੀਰੇ, ਤੋਰ ਦੇ।
ਹਾਂਜੀ ਹਾਂਜੀ,
ਵੇਖੋ ਵੀਰੇ ਉਹ ਚੰਗੀ ਝੋਟੀ ਆ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਦੋਵੇਂ ਝੋਟੀਆਂ ਚੰਗੀਆਂ ਨੇ, ਤਾਂ ਐ ਲੇਵੇ ਲੂਵੇ ਚੰਗੀਆਂ ਸਫਾਈਆਂ ਚ ਆ,
ਸਪੈਸ਼ਲ ਝੋਟੀਆਂ ਵੀਰ ਜੀ, ਸਪੈਸ਼ਲ ਪੀਸ ਵਾਲੀ ਘਰਾਂ ਦੇ ਘਰਾਂ ਫਿਰ ਤੁਰ ਕੇ ਵੀਰ ਜੀ ਲਿਆਈਦੀਆਂ ਵਾ ਘਰਾਂ ਚੋਂ ਝੋਟੀਆਂ।
ਸੋਹਣੀਆਂ ਝੋਟੀਆਂ ਵੀਰੇ, ਕੱਦ ਕਾਠ ਵਾਲੀਆਂ ਨੇ। ਬਿਲਕੁਲ ਬਿਲਕੁਲ
ਤੁਹਾਨੂੰ ਪਤਾ ਕੋਈ ਭੈਣ ਭਰਾ ਖੜੂਗਾ, ਯਾਦ ਕਰੂਗਾ।
ਯਾਦ ਕਰੋ ਵੀਰੇ, ਰੇਟ ਵੀ ਜਾਇਜ਼ ਹੁੰਦਾ ਵੀਰ ਦਾ, ਤੇ ਪਸ਼ੂ ਵੀ ਸਾਫ ਸੁਥਰਾ ਹੁੰਦਾ ਵੀਰਿਓ।
ਹਾਂਜੀ ਹਾਂਜੀ,
ਤਾਂ ਵੀਰੇ ਇਹਦਾ ਮੁੱਲ
ਇਹਦਾ ਮੁੱਲ ਵੇਖ ਲਓ ਵੀਰ ਜੀ, ਜਿੰਨੇ ਦੀ ਕਹਿੰਦੇ ਦੇ ਦਿੰਦੇ ਆ।
ਜਾਣਦੇ ਹੋ ਜਾਇਜ਼ ਹੀ ਹੈ ਵੀ ਹਨਾ,
ਦੋ ਛੱਡ ਦੇ ਵੀਰ ਜੀ 80,000 ਤੋਂ।
80 ਚ 2 78 ਦੀ।
ਹਾਂਜੀ, 78 ਦੀ।
ਠੀਕ ਆ ਵੀਰੇ, ਜਾਇਜ਼ ਆ, ਕੋਈ 85 85 ਵਾਲੇ ਰੇਟ ਨਹੀਂ, ਰੇਟ ਤੁਹਾਡੇ ਜਾਇਜ਼ ਆ ਹਨਾ।
ਨਾ ਨਾ, ਆਪਾਂ ਕੋਈ 90 ਨਹੀਂ, ਕੋਈ 85 ਨਹੀਂ, ਤੁਹਾਨੂੰ ਪਤਾ ਨਾ ਕੋਈ 80, ਦੋ ਛੱਡਤਾ 80 ਦੇ ਵਿੱਚੋਂ, 78 ਦੀ ਦੇ ਦਾਂਗੇ ਵੀਰ ਜੀ।
78 ਤੋਂ ਇੱਕ ਹੋਰ ਛੱਡ ਜੇ 77 ਦੀ।
ਹਾਂ ਨਾ, 77,000 ਦੀ ਜੋੜਾ ਪਾਓ ਵੀਰ ਜੀ, ਥੋੜਾ ਬਹੁਤਾ ਮਾਨਤਾਨ ਹੋਰ ਕਰ ਦਾਂਗੇ।
ਤੇ ਜੇ ਕੋਈ ਵੀਰੇ ਜੋੜਾ ਪਾ ਲਓ ਝੋਟੀਆਂ ਦੋਵਾਂ ਦਾ, ਫਿਰ ਜਾਣ ਦੀ 75 75 ਦੀਆਂ।
ਹਾਂਜੀ, ਫਿਰ ਜਾਨ ਨਹੀਂ ਧੱਕਾ ਦੇ ਆ। ਝੋਟੀ ਜੇ ਬੜੀ ਚੰਗੀ ਤੇ ਝੋਟੀ ਬਹੁਤ ਸਾਫ ਜੇ, ਸਾਫ ਉਹ ਵੀ ਬੜੀ ਆ, ਪਰ ਸ਼ਾਨ ਬਹੁਤ ਸ਼ਾਨਦਾਰ ਜੇ।
ਚਲੋ ਜਾਣ ਦੋ ਜੇ ਝੋਟੀਆਂ, ਪਸ਼ੂ ਚੰਗੇ ਆ ਤੁਹਾਡੇ। ਹਾਂ ਨਹੀਂ ਪਸ਼ੂ ਸਾਫ ਸੁਥਰੇ ਆ, ਇਹ ਮੰਨਣਯੋਗ ਗੱਲ ਆ।
ਹਾਂਜੀ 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 ਹਾਂਜੀ, ਵੱਡੀ ਝੋਟੀ ਆ ਵੀਰ ਜੀ ਇਹ।
ਤਾਂ ਸੂਈਆਂ ਤਾਜ਼ੀਆਂ ਨੇ ਵੀਰਿਓ, ਇੱਕ ਮਗਰ ਕੱਟੀ ਹੈਗੀ, ਇੱਕ ਮਗਰ ਕੱਟਾ ਵਾ। ਰੇਟ ਜਾਇਜ਼ ਆ, 75 75 ਹਜ਼ਾਰ ਦੀਆਂ ਹੋ ਜਾਣਗੀਆਂ। ਜੋੜਾ ਤੁਸੀਂ ਪਾ ਲਿਓ ਜ਼ਰੂਰ ਵੀ।
ਬਹੁਤ ਸ਼ਾਨਦਾਰ ਹੈ ਵੀਰ ਜੀ।
ਕਿਆ ਬਾਤ ਹੈ, ਸੋਹਣੀਆਂ ਝੋਟੀਆਂ ਹਨਾ, ਵੇਚਣ ਵਾਲਾ ਵੀਰਾ ਵੀ ਖੱਟ ਸਕਦਾ ਵਾ।
ਹਾਂਜੀ ਹਾਂਜੀ ਹਾਂਜੀ, ਨਿੱਕਾ ਸਿੰਘ ਵੀਰ ਜੀ। ਹਾਂਜੀ ਹਾਂਜੀ ਹਾਂਜੀ
ਤੇ ਵੀਰੇ ਉਹ ਰੇਟ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਬਾਕੀ ਵੀਰੇ ਦੋਵੇਂ ਝੋਟੀਆਂ ਦੇ ਰੇਟ ਜਾਇਜ਼ ਆ, ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ, ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ ਜੀ, ਹਨਾ ਜੀ।
ਹਾਂਜੀ ਵੀਰ ਜੀ, ਆਪਾਂ ਤੁਹਾਨੂੰ ਤਾਂ ਮੁੱਲ ਇਹੋ ਪਾਉਣਾ 75 80 75 80 75 80, 80 ਬਾਹਰ ਨਹੀਂ ਆਉਂਦਾ, ਅੰਦਰ ਹੀ ਰੱਖਾਂਗੇ ਕੰਮ ਆਪਾਂ।
ਬਿਲਕੁਲ ਬਿਲਕੁਲ, ਅੰਦਰ ਹੀ ਅੰਦਰ ਹੀ।
ਹਾਂਜੀ ਹਾਂਜੀ, ਇਹ ਡੰਗਰ ਬਹੁਤ ਸਾਫ ਆ।
ਤਾਂ 75 75 ਹਜ਼ਾਰ ਦੀਆਂ ਵੀਰਿਓ, ਤਾਂ ਸਾਫ ਸੁਥਰੀਆਂ ਝੋਟੀਆਂ। ਤਾਂ ਠੀਕ ਹੈ ਵੀਰੇ, ਐਡਰੈਸ ਬੋਲੀ।
ਐਡਰੈਸ ਵੀਰ ਜੀ ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ
ਫੋਨ ਨੰਬਰ 8437422925 ਜੀ।
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।